ਗੁਰਾਇਆ ਪੁਲਿਸ ਨੇ ਦੋ ਵਿਅਕਤੀਆਂ ਨੂੰ ਅਫੀਮ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਲੋ ਸਰਵਨ ਸਿੰਘ ਵੱਲੋਂ ਦੱਸਿਆ ਐਸਐਚਓ ਗੁਰਾਇਆ ਪਲਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਨੇ ਕਮਾਲਪੁਰ ਗੇਟ ਤੇ ਨਾਕੇਬੰਦੀ ਦੌਰਾਨ ਇੱਕ ਐਕਟਿਵਸਵਰ ਵਿਅਕਤੀ ਨੂੰ ਰੋਕ ਕੇ ਉਸਦੀ ਤਲਾਸ਼ੀ ਲੈਣ ਤੇ ਉਸ ਪਾਸੋਂ 600 ਗ੍ਰਾਮ ਅਫੀਮ ਬਰਾਮਦ ਕੀਤੀ ਹੈ ਜਿਸ ਦੀ ਪਛਾਣ ਨਰਿੰਦਰ ਸਿੰਘ ਉਰਫ ਨਿੰਦਾ ਪੁੱਤਰ ਕਰਨੈਲ ਸਿੰਘ ਵਾਸੀ ਗੁਰਾਇਆ ਨਾਨਕਪੁਰਾ ਮੁਹੱਲਾ ਗੁਰਾਇਆ ਵਜੋਈ ਹੈ ਜੋ ਪੇਸ਼ੇਵਰ ਡਰਾਈਵਰ ਦਾ ਕੰਮ ਕਰਦਾ ਹੈ ਦੂਸਰੇ ਵਿਅਕਤੀ ਦੀ ਪ੍ਰਸ਼ਾਨ ਅਰੋਸ਼ਨ ਲਾਲ ਰੋਸ਼ੀ ਪੁੱਤ ਆਦਰਸ਼ਨ ਲਾਲ ਬਸਤੀ ਦਿਲਵਾਕ ਕਲੋਨੀ ਗੁਰਾਇਆਂ ਵਿੱਚ ਹੋਈ ਹੈ ਡੀਐਸਪੀ ਬੱਲੇ ਨੇ ਦੱਸਿਆ ਇਹ ਪੇਸ਼ੇਵਰ ਦਰਜੀ ਹੈ ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਡ ਹਾਸਲ ਕੀਤਾ ਗਿਆ ਹੈ ਜਿਨ੍ਹਾਂ પાસે ਸ਼ਕਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਇਹ ਅਫੀਮ ਉਹ ਕਿੱਥੋਂ ਲੈ ਕੇ ਆਏ ਹਨ ਅੱਗੇ ਕਿੱਥੇ ਵੇਚਣੀ ਸੀ ਅਤੇ ਕਦੋਂ ਤੋਂ ਇਹ ਕੰਮ ਕਰ ਰਹੇ ਹਨ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਵੀ ਚੈੱਕ ਕੀਤਾ ਜਾ ਰਿਹਾ ਹੈ ਜਿਸ ਦੀ ਜਾਣਕਾਰੀ ਬਾਅਦ ਵਿੱਚ ਸਾਂਝੀ ਕੀਤੀ ਜਾਵੇਗੀ ਮਹਾਂਜੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਨ ਕਪਈ ਖਾਕੀ ਵੱਲੋਂ ਨਸ਼ਾ ਵਿਰੋਧ ਅਤੇ ਮਾੜੇ ਅਨਸਰਾਂ ਵਿਰੋਧ ਜਿਹੜੀ ਆ ਉਹ ਜ਼ਿਲ੍ਹਾ ਪੁਲਿਸ ਵੱਲੋਂ ਦਿਹਾਤੀ ਵੱਲੋਂ ਮਹਿਮ ਚਲਾਈ ਆ ਜਿਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆ ਥਾਣਾ ਗਰਾਿਆਂ ਦੇ ਐਸਐਚਓ ਇੰਸਪੈਕਟਰ ਬਲਵਿੰਦਰ ਸਿੰਘ ਤੋਂ ਦੀ ਟੀਮ ਨੇ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਕੀਤੀ ਹੈ ਗਿਆ ਸ਼ਹਿਰ ਦੇ ਵਿੱਚੋਂ ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਹੈਗਾ ਉਸਨਾਰਥ ਕੀ ਪਿੰਡ ਦੇ ਸ਼ਰਾਬ ਦੋਨਾਂ ਦੀ ਲੋਕਲ ਰਹਿਣ ਵਾਲੇ ਨੇ ਇੱਕ ਦਾ ਨਾਮ ਨਰਿੰਦਰ ਸਿੰਘ ਹੈਗਾ ਤੇ ਇੱਕ ਇੱਕ ਦਾ ਨਾਮ ਰੋਸ਼ਨ ਲਾਲ ਹੈਗਾ ਜੀ ਕਿੱਥੇ ਰਹਿ ਗੁਰਾਇਆਂ ਇਹ ਗੁਰਾਇਆਂ ਲੋਕਲ ਕਸਬੇ ਦੇ ਰਹਿਣ ਵਾਲੇ ਨੇ ਕਿੰਨੇ ਜਣੇ ਤੁਹਾਡੇ ਕੰਮ ਕਰਦੇ ਸੀ ਇਹਨਾਂ ਦਾ ਅਸੀਂ ਦੋ ਦਿਨ ਦਾ ਪੁਲਿਸ ਸਵਾਰਣ ਲਿਆ ਹੋਇਆ ਹਾਂ ਉਸ ਪੁਸ਼ ਰਿਸ਼ ਦੌਰਾਨ ਕਲੀਅਰ ਕਰਾਂਗੇ ਵੀ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਅੱਗੇ ਵੇਚਦੇ ਸੀ ਇਹਨਾਂ ਦੇ ਕੀ ਲਿੰਕਸ ਹਨ ਉਹ ਦੌਰਾਨੇ ਦੋ ਦਿਨ ਦੇ ਪੁਸ਼ ਰਿਸ਼ ਮਾਨ ਦੇ ਵਿੱਚ ਕਲੀਅਰ ਕਰਾਂਗੇ ਅਸੀਂ ਸਪਲਾਈਰ ਆ ਥਰੇ ਇਹ ਵੀ ਗੱਲ ਅਸੀਂ ਕਲੀਅਰ ਕਰਾਂਗੇ ਦੁਹਾਨੇ ਕਿ ਕਿੱਥੇ ਵੇਚਦੇ ਸੀ ਇਹ ਸਬੈਰ ਸੀ ਜਾਂ ਆਪ ਖੁਦ ਖਾਂਦੇ ਸੀ ਜਾਂ ਕਿ ਵੇਚਦੇ ਸੀ ਇਹ ਅਦਰ ਸਟੇਟ ਤੋਂ ਹੀ ਲੈ ਕੇ ਆਏ ਨੇ ਝਾਰਖੰਡ ਸਾਈਡ ਤੋਂ ਲੈ ਕੇ ਆਏ ਨੇ ਜੀ ਨਰਿੰਦਰ ਉਹ ਲੈ ਕੇ ਆਏ ਨਾਲ ਹੀ ਆ ਗਏ ਸੀ ਮੈਂ ਕਿ ਕਲੀਅਰ ਕਰ ਦਿਆਂ ਸਾਰਾ ਜੀ ਵਾਹਕਲ ਇਹਨਾਂ ਕੋ ਸਕੂਟਰੀ ਬਰਾਮਦ ਕੀਤੀ ਹੈਗੀ ਹੈ ਜੀ ਇੱਕ ਤੇ ਉਹ ਨਾਲ ਆਫੀਮ ਬਰਾਮਦ ਕੀਤੀ ਹੈਗੀ ਹੈ ਸਰ ਕੰਮ ਵਗੈਰਾ ਕੀ ਹੋਵੇ ਜੀ ਨਿਰੰਦਰ ਕੀ ਕਰਦਾ ਹੈ ਇਹ ਕੀ ਦੂਸਰਾ ਰੋਸਨਾ ਨਿਰੰਦਰ ਤੇ ਅਬოვ 70 ਹੈਗਾ ਤੇ ਦੂਸਰਾ ਜਿਹੜਾ ਉਹ ਲੋਕਲ ਇਥੇ ਟੇਲਰ ਹੈਗਾ ਜੀ ਜਿਹੜਾ ਰੋਸ਼ਨ ਵਾਲਾ ਕਿੰਨੇ ਦਿਨ ਦਾ ਰਿਮਾਂਡ ਦੋ ਦਿਨ ਦਾ ਪੁਲਿਸ ਰਿਮਾਂਡ ਹੈਗਾ ਜੀ ਇਹਦਾ ਪਹਿਲਾਂ ਦੂਸਰਾ ਤਨੂੰ ਉਹ ਵੈਰੀਫਿਕੇਸ਼ਨ ਕਰਦੇ ਆ ਜੀ ਪਿਛਲਾ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਆ ਉਹ ਚੈੱਕ ਕਰਦੇ ਆ ਵੀ ਇੱਥੇ ਕੋਈ ਮਕਦਮਾ ਦਰਜ ਹੈ ਜਾਂ ਅਦਰ ਸਟੇਟਸ ਕੋਈ ਮਕਦਮਾ ਦਰਜ ਹੋਵੇ ਉਹ ਦਰਾਂ ਨੇ ਪੁਲਿਸ ਰਿਮਾਂਡ ਅਹੀਂ ਚੈੱਕ ਕਰ ਲਾਂਗੇ